ਬਸ ਚੰਦ ਸਕਿੰਟਾਂ ਵਿੱਚ ਲਾਈਵ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਅੱਡਾ ਨਿਵਾਸੀਓ, ਆਪ ਨੂੰ ਬੇਨਤੀ ਹੈ, ਸੰਯੁਕਤ ਮੋਰਚਾ ਪੰਜਾਬ ਅਤੇ ਟ੍ਰੇਡ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਵੱਲੋਂ ਕਿ ਕੱਲ ਨੂੰ ਭਾਰਤ ਬੰਦ ਹੈ। ਭਾਰਤ ਬੰਦ ਦੇ ਵਿੱਚ ਤੁਹਾਡਾ ਪਹਿਲਾਂ ਵੀ ਜਦੋਂ ਕਿਤੇ ਲੋੜ ਪਈ ਆ, ਬਹੁਤ ਵੱਡਾ ਸਹਿਯੋਗ ਰਿਹਾ। ਔਰ ਆਪ ਨੂੰ ਬੇਨਤੀ ਹੈ ਕਿ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਨੇ ਦੁਕਾਨਾਂ ਬੰਦ ਕਰਨੀਆਂ। ਕੁਝ ਦੁਕਾਨਦਾਰਾਂ ਵੱਲੋਂ ਇੱਕ ਬੇਨਤੀ ਆਈ ਸੀ ਕਿ ਜੇਕਰ ਦੁਕਾਨਾਂ ਲੇਟ ਬੰਦ ਕਰਾਈਏ ਤੇ ਉਧਰੋਂ ਟਾਈਮ ਨਾਲ ਖੁਲਾਈਏ ਤਾਂ ਜਿਹੜੇ Faridkot ਤੋਂ ਜਾਂ ਦੂਰ ਵਾਲੀਆਂ ਮੰਡੀਆਂ ਤੋਂ ਸਾਡੇ ਦੁਕਾਨਦਾਰ ਵੀਰ ਆਉਂਦੇ ਆ, ਉਹਨਾਂ ਨੂੰ ਤਕਲੀਫ ਆਉਂਦੀ ਆ, ਫਿਰ ਉਹ ਦਬਾੜ ਜੇ ਹੋ ਜਾਂਦਾ ਕੰਮ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਸੇ ਕਿਸਮ ਦੀ ਵੀ ਕਿਸੇ ਦੀ ਦੁਕਾਨ ਹੈ, ਸਬਜ਼ੀ ਵਾਲਿਆਂ ਵੀਰਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਹਰ ਇੱਕ ਤਰ੍ਹਾਂ ਦੇ ਸਾਧਕ ਤੇ ਦੁਕਾਨਦਾਰ ਵੀਰਾਂ ਨੂੰ ਅਪੀਲ ਹੈ ਕਿ ਕੱਲ ਨੂੰ ਸਵੇਰ ਤੋਂ ਲੈ ਕੇ ਆਪਾਂ ਸ਼ਾਮ ਤੱਕ ਦੁਕਾਨਾਂ ਬੰਦ ਰੱਖਣੀਆਂ ਔਰ ਟ੍ਰੈਫਿਕ ਸਵੇਰ ਬੰਦ ਹੋ ਜਾਊਗਾ, ਸ਼ਾਮ ਨੂੰ 4-5 ਵਜੇ ਦੇ ਕਰੀਬ ਚੱਲੂਗਾ। ਔਰ ਸਾਰਿਆਂ ਨੇ ਚੌਂਕ ਦੇ ਵਿੱਚ ਬੈਠ ਕੇ ਸਹਿਯੋਗ ਕਰਨਾ ਹੈ। ਇੱਥੇ ਨਾਟਕ ਮੰਡਲੀਆਂ ਆਪਦੇ ਨਾਟਕ ਖੇਡਣਗੀਆਂ ਸਾਡੀਆਂ ਮੰਗਾਂ ਦੇ ਆਧਾਰ ਤੇ। ਹਰਿੰਦਰ ਸੰਧੂ ਆਪਣੇ ਇਲਾਕੇ ਦਾ ਨਾਮਵਰ ਕਲਾਕਾਰ ਹੈ, ਉਹ ਵੀ ਆਪਣੇ ਤੌਰ ਤੇ ਕਿਸਾਨੀ ਦਾ ਦੁੱਖ ਤੁਹਾਡੇ ਨਾਲ ਪੇਸ਼ ਕਰੂਗਾ। ਇਸੇ ਤਰ੍ਹਾਂ ਜਗਸੀਰ ਜੀਤਾ ਜਿਹੜਾ ਸਾਡੀਆਂ ਭਖਦੀਆਂ ਮੰਗਾਂ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੂਗਾ, ਬਹੁਤ ਵਧੀਆ ਸਟਿੱਕਾਂ ਪੇਸ਼ ਕਰਕੇ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਪੋ ਆਪਣੇ ਵਿਚਾਰ ਪੇਸ਼ ਕਰਨਗੇ। ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਪਾਣੀ ਦਾ ਤੁਹਾਨੂੰ ਕੋਈ ਫਿਕਰ ਨਹੀਂ, ਸਾਰਾ ਸਹਿਯੋਗ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਆ ਰਿਹਾ। ਦੁੱਧ ਪਾਣੀ ਪਿੰਡਾਂ ਤੋਂ ਆ ਜਾਣਾ, ਚਾਹ ਦਾ ਲੰਗਰ ਵੀ, ਪ੍ਰਸ਼ਾਦੇ ਦਾ ਲੰਗਰ ਇੱਥੇ ਅਟੁੱਟ ਵਰਤੂਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਆਪਾਂ ਚੌਂਕ 'ਚ ਪਹੁੰਚੀਏ ਔਰ ਆਪਣਾ ਇੱਕ ਇਹਦਾ ਸਬੂਤ ਆਪਾਂ ਜ਼ਰੂਰ ਦਿਖਾਉਣਾ, ਕੋਈ ਵੀ ਦੁਕਾਨ ਕੱਲ ਨੂੰ ਖੁੱਲੀ ਨਹੀਂ ਹੋਣੀ ਚਾਹੀਦੀ। ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਟ੍ਰੈਫਿਕ ਵਾਲੇ ਵੀਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਕਿਸੇ ਕਿਸਮ ਦਾ ਟ੍ਰੈਫਿਕ ਸੜਕਾਂ ਤੇ ਨਹੀਂ ਚੱਲਣਾ ਚਾਹੀਦਾ ਜ਼ਰੂਰੀ ਸੇਵਾਵਾਂ ਤੋਂ ਸਿਵਾਏ। ਜ਼ਰੂਰੀ ਸੇਵਾਵਾਂ ਦੇ ਵਿੱਚ ਐਂਬੂਲੈਂਸ ਵਗੈਰਾ ਨੂੰ ਛੋੜ ਆ, ਬਰਾਤਾਂ ਛੋੜ ਆ, ਭੋਗ ਵਾਲਿਆਂ ਨੂੰ ਛੋੜ ਆ, ਸ਼ਸ਼ਕਾਰ ਵਾਲਿਆਂ ਨੂੰ ਛੋੜ ਆ, ਬੱਚਿਆਂ ਦੇ ਜਿਹੜੇ ਸਕੂਲਾਂ ਦੇ ਪੇਪਰ ਚੱਲਦੇ ਉਹਨਾਂ ਨੂੰ ਛੋੜ ਆ, ਜਿਹੜੇ ਸਕੂਲਾਂ ਦੇ ਪੇਪਰ ਨਹੀਂ ਚੱਲਦੇ ਉਹਨਾਂ ਸਕੂਲਾਂ ਨੂੰ ਵੀ ਬੇਨਤੀ ਹੈ ਕਿ ਬੰਦ ਦੇ ਵਿੱਚ ਸਹਿਯੋਗ ਕਰੇ ਜੋ, ਇੰਨੀਆਂ ਬੇਨਤੀਆਂ ਮਨਜ਼ੂਰ ਕਰੇ ਜੋ। ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇਹ ਜਿੱਤ ਪ੍ਰਾਪਤ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ।